ਐਨਵਾਇਰਮੈਂਟ Canada ਦੇ ਵੱਲੋਂ ਸੋਮਵਾਰ ਸਵੇਰੇ ਜਾਰੀ ਕੀਤੀ ਗਈ ਮੌਸਮ ਰਿਪੋਰਟ ਮੁਤਾਬਕ ਟੋਰਾਂਟੋ ਨੇ ਇੱਕੋ ਹੀ ਦਿਨ ਦੇ ਵਿੱਚ ਰਿਕਾਰਡ ਤੋੜ ਬਰਫ਼ਬਾਰੀ ਦਰਜ ਕੀਤੀ ਹੈ। ਟੋਰਾਂਟੋ ਸਿਟੀ ਸੈਂਟਰ ਦੇ ਵਿੱਚ ਛਪੰਜਾ ਸੈਂਟੀਮੀਟਰ ਜਦਕਿ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਉੱਤੇ ਛਿਆਲੀ ਸੈਂਟੀਮੀਟਰ ਬਰਫ਼ ਪਈ ਹੈ, ਜੋ ਇੱਕ ਦਿਨ ਦੇ ਵਿੱਚ ਹੋਈ ਸਭ ਤੋਂ ਵੱਧ ਬਰਫ਼ਬਾਰੀ ਮੰਨੀ ਜਾ ਰਹੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਤੱਕ ਕੁੱਲ ਅਠਾਸੀ ਪੁਆਇੰਟ ਦੋ ਸੈਂਟੀਮੀਟਰ ਬਰਫ਼ ਪੈ ਚੁੱਕੀ ਹੈ। ਇਹ ਅੰਕੜਾ ਉੱਨੀ ਸੌ ਸੈਂਤੀ ਤੋਂ ਰਿਕਾਰਡ ਰੱਖਣ ਦੀ ਸ਼ੁਰੂਆਤ ਤੋਂ ਬਾਅਦ ਦਾ ਸਭ ਤੋਂ ਬਰਫ਼ੀਲਾ ਜਨਵਰੀ ਅਤੇ ਕੁੱਲ ਮਿਲਾ ਕੇ ਸਭ ਤੋਂ ਬਰਫ਼ੀਲਾ ਮਹੀਨਾ ਸਾਬਤ ਹੋਇਆ ਹੈ। ਤੇਜ਼ ਬਰਫ਼ੀਲੇ ਤੂਫਾਨ ਅਤੇ ਕੜਾਕੇ ਦੀ ਠੰਡ ਦੇ ਕਾਰਨ ਐਤਵਾਰ ਨੂੰ ਟੋਰਾਂਟੋ ਦੇ ਵਿੱਚ ਹਵਾਈ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਸੈਂਕੜੇ ਉਡਾਨਾਂ ਜਾਂ ਤਾਂ ਰੱਦ ਕਰ ਦਿੱਤੀਆਂ ਗਈਆਂ ਜਾਂ ਕਾਫੀ ਦੇਰੀ ਦੇ ਨਾਲ ਚੱਲੀਆਂ। ਹਾਲਾਤ ਇੰਨੇ ਖਰਾਬ ਸਨ ਕਿ ਸ਼ਹਿਰ ਪ੍ਰਸ਼ਾਸਨ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਅਤੇ ਬਿਨਾਂ ਲੋੜ ਯਾਤਰਾ ਤੋਂ ਬਚਣ ਦੀ ਵੀ ਅਪੀਲ ਕੀਤੀ। ਐਨਵਾਇਰਮੈਂਟ Canada ਨੇ ਪਹਿਲਾਂ ਹੀ ਚੇਤਾਵਨੀ ਜਾਰੀ ਕਰ ਦਿੱਤੀ ਸੀ ਕਿ ਟੋਰਾਂਟੋ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਪੰਜਾਹ ਸੈਂਟੀਮੀਟਰ ਤੋਂ ਵੱਧ ਬਰਫ਼ ਪੈ ਸਕਦੀ ਹੈ। ਇਹ ਤੂਫਾਨ ਓਨਟਾਰੀਓ ਤੋਂ ਹੁੰਦਾ ਹੋਇਆ ਪੂਰਬੀ Canada ਵੱਲ ਵੱਧ ਗਿਆ, ਜਿੱਥੇ ਹੋਰ ਇਲਾਕਿਆਂ ਦੇ ਵਿੱਚ ਵੀ ਭਾਰੀ ਬਰਫ਼ਬਾਰੀ ਦੇ ਲਈ ਤਿਆਰੀਆਂ ਕੀਤੀਆਂ ਗਈਆਂ। ਟੋਰਾਂਟੋ ਤੋਂ ਪੂਰਬੀ ਡਰਮ ਰੀਜਨ ਦੇ ਵਿੱਚ ਦੁਪਹਿਰ ਤੱਕ ਤੇਜ਼ ਹਵਾਵਾਂ ਦੇ ਨਾਲ ਲਗਾਤਾਰ ਬਰਫ਼ ਪੈਂਦੀ ਰਹੀ। ਇਸ ਦੇ ਨਾਲ ਹੀ ਪੋਲਰ ਵੋਰਟੈਕਸ ਦੇ ਪ੍ਰਭਾਵ ਕਾਰਨ ਪਿਛਲੇ ਕੁਝ ਦਿਨਾਂ ਤੋਂ Canada ਦੇ ਵੱਡੇ ਹਿੱਸੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਕਈ ਇਲਾਕਿਆਂ ਦੇ ਵਿੱਚ ਹਵਾ ਨਾਲ ਮਿਲੀ ਠੰਡ ਚਾਲੀ ਡਿਗਰੀ ਤੱਕ ਮਹਿਸੂਸ ਕੀਤੀ ਗਈ। ਪੀਅਰਸਨ ਏਅਰਪੋਰਟ ਦੀ ਵੈਬਸਾਈਟ ਮੁਤਾਬਕ ਸ਼ਨੀਵਾਰ ਅਤੇ ਐਤਵਾਰ ਦੇ ਵਿਚਕਾਰ ਟੋਰਾਂਟੋ ਆਉਣ ਅਤੇ ਜਾਣ ਵਾਲੀਆਂ ਨੌਂ ਸੌ ਤੋਂ ਵੱਧ ਉਡਾਨਾਂ ਵਿੱਚ ਸੱਠ ਫੀਸਦੀ ਤੋਂ ਜ਼ਿਆਦਾ ਰੱਦ ਕਰ ਦਿੱਤੀਆਂ ਗਈਆਂ।